ਸਤਿ ਸ਼੍ਰੀ ਅਕਾਲ ਜੀ, ਆਸ ਕਰਦਾ ਸਾਰੇ ਤੁਸੀਂ ਠੀਕ ਠਾਕ ਹੋਵੋਗੇ ਤੇ ਸਾਡੇ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਤੁਹਾਡਾ ਸਪੈਸ਼ਲ ਤਾਂ thanks ਤੁਹਾਡਾ ਸਾਰਿਆਂ ਦਾ, ਹਨਾ। ਤੇ ਹੁਣ ਅਸੀਂ ਦੋ ਕੁ ਤਿੰਨ ਮਿੰਟ ਫ੍ਰੀ ਸੀਗੇ, ਮੈਂ ਸਗੋਂ ਸੋਚਿਆ ਤੁਹਾਡੇ ਸਾਰੇ ਆਰਟਿਸਟ ਨਾਲ ਜਾਣ ਪਛਾਣ ਕਰਾਵਾਂ। ਤੇ ਸਾਡੇ ਹਾਂਜੀ ਚਰਨੋ ਬਾਈ, ਕਿਵੇਂ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਪਹੁੰਚੇ ਹਾਂ lovepreetghumaan ਦੇ ਸੈੱਟ ਤੇ, ਤੇ ਸਾਡਾ ਸੀਨ ਸਟਾਰਟ ਹੋ ਗਿਆ ਜੀ।
ਹਾਂ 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 ਚਲੋ ਚੱਲ।
ਪਹਿਲਾ ਸੀਨ ਹਜੇ ਹੁਣ ਲਾਇਆ ਗਾ। ਹੌਲੀ ਹੌਲੀ ਆਰਾਮ ਨਾਲ ਕੰਮ ਕਰਦੇ ਆ ਨਾ, ਗਰਮੀ ਬਹੁਤ ਹੈ।
ਤੇ ਤੁਹਾਡੇ ਬਾਰੇ ਮਤਲਬ ਚਰਨੋ ਬਾਈ ਚੰਗੇ ਕਮੈਂਟ ਕਰਦੇ ਆ ਲੋਕ, ਹਨਾ, ਉਹਨਾਂ ਨੂੰ।
ਤੇ ਬਾਕੀ ਹਾਂਜੀ, ਤੇ ਬਾਕੀ ਹਾਂਜੀ ਮੇਰੇ ਕਰੈਕਟਰ ਨੂੰ ਵੀ ਪਸੰਦ ਕਰਦੇ ਆ, ਬਾਕੀ ਸਾਰਿਆਂ ਦੇ ਕਰੈਕਟਰ ਨੂੰ ਪਸੰਦ ਕਰਦੇ, ਸਾਰਿਆਂ ਨੂੰ ਵਧੀਆ ਵਧੀਆ ਕਮੈਂਟ ਆਉਂਦੇ ਨੇ। ਖਾਸ ਕਰ ਮਾਮੇ ਨੂੰ ਤਾਂ, ਮਿੱਠੂ ਮਾਮੇ ਨੂੰ ਤਾਂ ਬਹੁਤ ਹੀ ਵਧੀਆ ਕਮੈਂਟ ਆਉਂਦੇ ਨੇ, ਕਿਉਂਕਿ ਉਹਨਾਂ ਦੀ ਐਕਟਿੰਗ ਹੀ ਬਹੁਤ ਘੈਂਟ ਹੈ।
ਹਾਂ ਹਾਂ ਨਾ ਤੁਹਾਡੀ ਵੀ ਐਕਟਿੰਗ ਲੋਕ ਸਰਾਉਂਦੇ ਆ ਬਹੁਤ ਵਧੀਆ।
ਤੇ ਬਾਕੀ ਹਾਂਜੀ, ਕਿਉਂਕਿ ਆਪਦੇ ਵੱਲੋਂ ਤਾਂ ਸਾਰੇ ਵਧੀਆ ਕੰਮ ਕਰਦੇ ਹੁੰਦੇ ਨੇ, ਤੇ ਜੇ ਕਿਤੇ ਕਮੀ ਰਹਿ ਜਾਂਦੀ ਹੁੰਦੀ ਹੈ ਤਾਂ ਕਮੈਂਟ ਥਰੂ ਦੱਸ ਦਿਆ ਕਰੋ ਜੀ।
ਹੂੰ
ਤੇ ਬਾਕੀ ਤੁਸੀਂ ਬਹੁਤ ਸੋਹਣੇ ਕਮੈਂਟ ਕੀਤੇ ਆ ਸਾਰਿਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹੂੰ ਅਹ ਮਤਲਬ ਇੱਦਾਂ ਹੀ ਤੁਸੀਂ ਬਲੌਗ ਨੂੰ ਪਿਆਰ ਕਰਦੇ ਰਹੋ, ਹਨਾ। ਇੱਕ ਦਿਨ ਮਤਲਬ ਕੋਈ ਸਮਾਂ ਕੱਢ ਕੇ ਕਿਤੇ ਲਾਈਵ ਹੋਵਾਂਗੇ ਆਪਾਂ ਤੇ ਸਾਰੇ ਆਰਟਿਸਟਾਂ ਨੂੰ ਤੁਹਾਡੇ ਨਾਮ ਬੁਲਾਵਾਂਗੇ ਕਿਤੇ ਨਾ ਕਿਤੇ, ਮਤਲਬ ਸਮਾਂ ਮਿਲਿਆ, ਕੋਈ ਗੱਲ ਨਹੀਂ, ਕਿਤੇ ਫ੍ਰੀ ਟਾਈਮ ਹੋਇਆ ਨਾ ਬਾਈ। ਤੇ ਹਾਂਜੀ, ਇਹਨਾਂ ਵੀ ਮਿਲਾਉਂਦੇ ਹਾਂ।
ਇਹਨਾਂ ਨੂੰ ਵੀ ਮਿਲਾ ਦਿਓ।
ਤੇ ਸਾਡੀ ਮਾਤਾ ਸ- ਆਏ ਕੀ ਹੋ ਗਿਆ, ਇਹ ਤਾਂ ਬਿਮਾਰ ਹੀ ਰਹਿੰਦੀ ਆ।
ਮਾਤਾ ਨੂੰ ਤਾਂ ਪੈਰ ਤੇ ਬਹਿ ਗਈ।
ਹਾਂ ਜੱਸੀ ਬਾਈ ਆ ਜਾ, ਸਾਡੀ ਉਧਰ ਜੱਸੀ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਹਾਂਜੀ, ਤੇ ਆਪਣੀ ਜੋੜੀ ਵਧੀਆ ਕਹਿੰਦੇ ਆ ਲੋਕ, ਕਈ ਤਾਂ ਕਹਿ ਕਹਿ ਰਹੇ ਆ,
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਮਿੱਠੂ ਬਾਰੇ ਬੋਲਤਾ ਮੈਂ, ਮਿੱਠੂ ਦੀ ਪ੍ਰਮੋਸ਼ਨ ਕਰਤੀ।
ਹੈਨਾ, ਅਹ ਕਈ ਤਾਂ ਕਹਿ- ਹਾਂ ਆਪਾਂ ਨੂੰ ਗਾਲਾਂ ਕੱਢਣੇ, ਮਤਲਬ ਉਦਾਂ ਦੇ ਬਈ ਨੈਚੁਰਲ ਜ਼ਿੰਦਗੀ ਦੇ ਵਿੱਚ ਵੈਸੇ ਤਾਂ ਅਸੀਂ ਸ਼ਰੀਫ ਹੀ ਆ, ਆਪਦੇ ਮੂੰਹੋਂ ਤਾਰੀਫ ਆਪੇ ਕਰਨੀ ਪੈਂਦੀ ਥੋੜੀ ਜਿਹੀ ਮਾਂ, ਤਾਂ ਕਰਕੇ ਅਹ ਕੀ ਕਹਿ ਸਕਦੇ ਆ, ਮਤਲਬ ਸਾਨੂੰ ਵਧੀਆ ਗਾਲਾਂ ਵਰਦੀਆਂ ਨੇ।
ਗਾਲਾਂ ਬਹੁਤ ਕੱਢਦੇ ਨੇ ਬਈ। ਹੂੰ
ਚਲੋ ਕੋਈ ਨਾ, ਗਾਲਾਂ ਵੀ ਤੁਹਾਡਾ ਹੱਕ ਆ ਦੇਣ ਦਾ, ਇਹ ਬਣਦੀਆਂ ਨੇ। ਜੋ ਜਿਹੜੀ ਚੀਜ਼ ਚੰਗੀ ਆ ਮਾੜੀ ਆ ਲੱਗਦੀ ਤੁਹਾਨੂੰ, ਉਹ ਗਾਲਾਂ ਕੱਢਣੇ ਜ਼ਰੂਰੀ ਨੇ, ਮਤਲਬ ਕਮੈਂਟ ਕਰਨੇ ਬਹੁਤ ਜ਼ਰੂਰੀ ਨੇ। ਸਹੀ ਹੈ, ਤੁਸੀਂ ਆਪਣੀ ਗੱਲ ਸਹੀ ਹੋ ਬਾਈ ਯਾਰ, ਕੋਈ ਗੱਲ ਨਹੀਂ।
ਕਿਵੇਂ ਮਰਜ਼ੀ ਨੇ ਬਈ, ਕਮੈਂਟ ਕਰ ਦਿਆ ਕਰੋ। ਚਲੋ,
ਹਾਂ ਬਾਈ, ਤੁਸੀਂ ਸਾਡੇ ਬਲੌਗ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਤੇ ਆਹ ਮੈਡਮ ਨੂੰ ਤੁਸੀਂ ਵਧੀਆ ਕਮੈਂਟ ਕਰਦੇ ਹੋ। ਇਹ ਬਾਗ ਦੀ ਜਿਹੜੀ ਮਾਂ ਬਣੀ ਹੋਈ ਹੈ ਨਾ, ਤੇ ਤੇ ਸਰਹੰਦੋ, ਹਾਂ, ਤੇ ਇਹ ਜੱਸੀ ਹੈ, ਤੁਸੀਂ ਜਾਣਦੇ ਹੋ।
ਇਹ ਸਾਡੀ ਸਰਹੰਦੋਂ ਹੈ, ਸਰਹੰਦੋਂ ਆਂਟੀ।
ਹੁਣ ਤਾਂ ਫਿਲਹਾਲ ਐਨਕ ਤੋਂ ਬਿਨੀ ਹੈ, ਉਦੋਂ ਇਹਦੀ ਇਹਨਾਂ ਦੀ ਅੱਖਾਂ ਦੁਖਣੀਆਂ ਸੀ, ਫਿਰ ਇਹਨੇ ਪੱਕੀ ਐਨਕ ਹੀ ਲਾਤੀ ਹੁਣ ਅਸੀਂ ਨੇ,
ਹੂੰ
ਹਾਂ, ਕਰੈਕਟਰ ਹੀ ਬਣ ਗਿਆ ਸੀ।
ਹਨਾ। ਹਾਂ ਕਰੈਕਟ, ਹਾਂ ਕਰੈਕਟਰ ਹੀ ਬਣ ਗਿਆ ਹੁਣ ਲੋਕ ਨੂੰ।
ਕਰੈਕਟਰ ਹੀ ਬਣ ਗਿਆ ਮੇਰਾ ਹੁਣ ਐਨਕਾਂ ਵਾਲਾ।
ਤੇ ਬਾਕੀ ਕਮੈਂਟ ਬਬਲੂ ਦੇ ਜੱਸੀ ਨੂੰ ਨੈਗੇਟਿਵ ਤਾਂ ਆਉਂਦੇ ਨੇ, ਕਹਿੰਦੇ ਕਰੈਕਟਰ ਹੀ ਨੈਗੇਟਿਵ ਹੈ ਇਹਨਾਂ ਦਾ, ਤਾਂ
ਹਾਂ ਚਲੋ, ਇਹ ਤਾਂ ਬਣਦੇ ਹੱਕ ਹੈ ਨਾ ਆਡੀਅੰਸ ਦਾ, ਚੰਗਾ ਮਾੜਾ
ਹਾਂਜੀ।
ਕਿਉਂਕਿ ਨੈਗੇਟਿਵ ਕੋਈ ਕਰ ਹੀ ਦਿੰਦਾ ਅਗਲਾ ਨਾ ਕਰੈਕਟਰ ਇਹ ਦੇਖੀ।
ਕਹਿਣਾ। ਹਾਂ ਹਾਂਜੀ, ਤੁਸੀਂ ਕੁਝ ਬੋਲੇ ਨਹੀਂ, ਜੱਸੀ ਨੇ ਵੀ ਬੋਲਤਾ ਕੁਛ, ਕੀ ਗੱਲ ਸੰਗ ਲੱਗਦੀ ਹੈ?
ਮੈਂ ਕੀ ਬੋਲਣਾ ਨਾ ਨਾ, ਵੈਸੇ ਹੀ ਮੈਂ ਇੱਧਰ ਧਿਆਨ ਦੇ ਰਹੀ ਸੀ।
ਓ ਆ ਜਾ ਫਿਰ, ਆ ਜਾ ਆ ਜਾ ਆ ਜਾ ਆ ਜਾ ਆ ਜਾ।
ਕਿਹਨੂੰ ਆ ਗਿਆ? ਸੱਤੂ ਨੂੰ, ਸੱਤੂ ਨਾਲ ਮੁਲਾਕਾਤ ਕਰਾ ਬਈ। ਬੋਲੀ ਸੱਤੂ ਥੋੜੀ ਗੱਲਾਂ।
ਹਾਂਜੀ ਮੰਮਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਧੰਨਵਾਦ ਸਾਰਿਆਂ ਦਾ।
ਮਾਮਾ ਹੀ ਬੋਲ।
ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੁਸੀਂ, ਪਿਆਰ ਦਿੰਦੇ ਹੋ ਸਾਨੂੰ ਤੇ ਇਦਾਂ ਹੀ ਸਾਡਾ ਹੌਸਲਾ ਵੱਧਦਾ ਤੇ ਅਸੀਂ ਲੱਗੇ ਰਹਾਂਗੇ।
ਹਾਂ, ਤੇ ਕੀ ਕਮੈਂਟ ਆਇਆ ਮਾਮਾ?
ਉਹ ਪੜਦੇ ਆ, ਦੇਖਦੇ ਆ।
ਹਾਂ। ਮਤਲਬ ਕਮੈਂਟ ਵਧੀਆ ਕਰਿਆ।
ਹਾਂ ਹਾਂ ਵਧੀਆ।
ਉਹ- ਉਹ ਚੀਜ਼
ਨਹੀਂ, ਉਹ ਹੀ ਸੀ ਵੀ ਨਸੀਬ ਪਾਤੀ ਉਹ ਐਲੈਕਸ ਤੇ।
ਅੱਛਾ, ਉਹ ਉਹ ਲੋਕਾਂ ਨੇ ਪਸੰਦ ਕਰਿਆ।
ਹਾਂ।
ਕੱਲ ਮੇਰੇ ਵੈਸੇ ਯਾਦ ਆ ਗਿਆ, ਮੈਂ ਕਿਹਾ ਯਾਰ ਆਹ ਪੰਚ ਪੈ ਸਕਦਾ ਮੌਕੇ ਤੇ। ਫਿਰ ਮੌਕੇ ਤੇ ਪੰਚ ਮੇਰੇ ਯਾਦ ਆ ਗਿਆ ਬਾਈ। ਫਿਰ ਮੈਂ ਮੌਕੇ ਤੇ ਬਣਾ ਕੇ ਬਾਈ ਨੂੰ ਸਾਰਾ ਗੱਲ ਤੁਹਾਨੂੰ ਸਮਝਾਈ ਵੀ ਹੈ ਨਾ।
ਹੂੰ।
ਤੇ ਤੁਸੀਂ ਅੱਗੇ ਮਤਲਬ ਜਿਹੜੇ ਸੀਰੀਜ਼ ਹੋਰ ਪਾਰਟ ਆ ਰਹੇ ਨੇ, ਬਹੁਤ ਹਾਸੀ ਵਾਲੇ ਹੋਣਗੇ ਬਾਈ। ਅੱਗੇ ਦੇਖੋ ਕਿੰਨੇ ਸਸਪੈਂਸ ਸਸਪੈਂਸ ਪੈਣਾਗਾ। ਤੇ ਤੁਸੀਂ ਸਾਡੇ ਬਲੌਗ ਦੇ ਵਿੱਚ ਬਣੇ ਰਿਹਾ ਕਰੋ, ਕਿਉਂਕਿ ਅਸੀਂ ਵੀਡੀਓ ਦੇ ਵਿੱਚ ਪਹਿਲਾਂ ਅਸੀਂ ਅਹ, ਸ਼ਾਇਦ ਕਈ ਵਾਰ ਪਹਿਲਾਂ ਵੀ ਪੈ ਜਾਂਦਾ, ਕਈ ਵਾਰ ਬਾਅਦ ਚ ਵੀ ਪੈ ਜਾਂਦਾ। ਤੇ ਮਤਲਬ ਸਾਰਾ ਕੁਝ ਅਸੀਂ ਦੱਸਦੇ ਰਹਿੰਦੇ ਹਾਂ ਵੀ ਕਿਵੇਂ ਅਸੀਂ ਫੰਕਸ਼ਨ ਕਰਦੇ ਹਾਂ। ਤੇ ਹੁਣ ਉਧਰ ਬਾਹਰ ਸੀਨ ਚੱਲਦਾ ਸੀਗਾ ਤੇ ਇੱਧਰ ਆਰਟਿਸਟ ਸਾਰੇ ਹੁਣ ਬੈਠੇ ਨੇ ਰੈਸਟ ਦੇ ਉੱਤੇ, ਤੇ ਤਾਂ ਕਰਕੇ ਹੁਣ ਮਾਮਾ ਜੀ ਥੋੜਾ ਕਮੈਂਟ ਕੱਟ ਰਹੇ ਨੇ।
ਮੈਂ ਬਸ ਇੱਥੇ ਨੇੜੇ ਹੀ ਆ।
ਅਹ, ਹਾਂਜੀ।
ਇੱਕ ਮਿੰਟ, ਇੱਕ ਮਿੰਟ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੰਨੇ ਆਤੀ ਆ, ਮਿਲ ਗਿਆ, ਓਕੇ।
ਆ ਸੀਗਾ। ਦੇਖੋ ਬਾਈ ਦਾ ਇੱਕ ਮਿੰਟ, ਇਹ ਹੁਣ ਦੱਸਣਾ ਨਹੀਂ।
ਹਨਾ, ਦੱਸਣਾ ਨਹੀਂ ਹੈ।
ਇਹ
ਸੋ ਕੋਈ ਗੱਲ ਨਹੀਂ ਬਾਈ, ਹਨਾ ਜੀ। ਮੈਂ ਮੈਨੂੰ ਦਿਖਾ ਦਿਓ, ਮੈਨੂੰ ਦਿਖਾ ਦਿਓ, ਮੈਨੂੰ ਦਿਖਾ ਦਿਓ।
ਇੱਕ ਮਿੰਟ।
ਤੇ ਕਿਹੜੇ ਬਾਈ ਨੇ? ਅਹ ਆਹ ਨਸੀਬ ਪਾਤੀ ਕਹਿੰਦਾ ਪਾ ਪਾ ਗਈ ਉਹ ਲੈਕਸ ਤੇ।
ਆ ਸੀਗਾ। ਹੈਰੀ
ਆਏ ਓਏ ਰੱਬਾ। ਹੈਰੀ ਬਾਈ, ਹੈਰੀ ਬਾਈ, thank you ਬਾਈ ਯਾਰ, ਹੈਰੀ।
ਨਸੀਬ ਬਾਤ ਕਹਿੰਦਾ ਉਹ ਬਾਈ ਨੇ ਕਮੈਂਟ ਕਰਕੇ।
ਤੇ ਹੈਰੀ। ਹਾਂ, ਮਤਲਬ ਤੁਹਾਨੂੰ ਦੱਸਾਂ
ਸੰਦ ਵੇਚਣੇ ਉਹ ਇੱਕ ਵੀ ਚੀਜ਼ ਵੇਚਣੀ ਆਪਾਂ ਇਹ ਕਹਿੰਦਾ ਕੱਲ ਕਹਿੰਦਾ ਤਾਂ ਫੋਟੋ ਪਾ ਦੇ ਨਸੀਬ ਦੀ ਉੱਤੇ।
ਤੇ ਤੁਸੀਂ ਮਤਲਬ Thank you ਬਾਈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਐਦਾਂ ਦੀ ਤੁਸੀਂ ਕਮੈਂਟ ਕਰਦੇ ਰਹੋ, ਆਪਣੇ ਬਲੌਗ ਵਾਲੇ ਚੈਨਲ ਤੇ ਵੀ ਕਰਿਆ ਕਰੋ ਹਨਾ ਬਾਈ। ਤੁਹਾਨੂੰ ਅਹ, ਤੁਹਾਡੇ ਸਭ ਦੇ ਨਾਮ ਅਨਾਉਂਸ ਕਰਾਂਗੇ ਕਿਸੇ ਸਮਾਂ ਕੱਢ ਕੇ। ਸੋ thank you by, all the best, ਐਦਾਂ ਹੀ ਪਿਆਰ ਦਿੰਦੇ ਰਹੋ। Thank you. ਸਮਾਰ ਕੇ ਮਾਰਦੇ ਅੱਜ ਕੱਲ੍ਹ।
ਮੇਰਾ ਇੱਕ
ਹੂੰ, ਵਧੀਆ ਮਾਰਦੇ, ਸਮੈਲ ਜੀ ਆਉਂਦੀ ਰਹਿੰਦੀ ਯਾਰ।
ਕੱਲ ਤਾਂ
ਸਮਾਰ ਕੇ ਮਾਰਦੇ।
ਕੱਲ ਕੋਈ ਨਾਂ ਨੂੰ ਨਹੀਂ ਕਹਿੰਦੇ ਲਿਆ। ਲਾ ਦੇ, ਲਾ ਦੇ, ਕੋਈ ਗੱਲ ਨਹੀਂ, ਭਿਉਂਦੇ ਭਿਉਂਦੇ ਪੁੱਤ, ਕੋਈ ਗੱਲ ਨਹੀਂ।
ਤੁਸੀਂ ਮੇਰੀ ਐਡੀਟਿੰਗ ਨਹੀਂ ਕੀਤੀ, ਕਰ ਦਿੰਦੇ।
ਹਾਂ।
ਮੈਂ ਤਾਂ ਉੱਥੋਂ ਆਉਂਦਾ।
ਅੱਗੇ ਟਿਕਾਈ ਨਾ ਸੁਣਾ।
ਮੈਨੂੰ।
ਓਨੀ ਰੋਵੋਗੇ ਫਿਰ ਹੱਸੀ ਜਾਂਦੇ ਹੋ। ਨਾ ਜੀ।
ਉਹਨੂੰ ਪਤਾ ਹੈ ਨਾ।
ਨਾ ਨਾ। ਮਰਨਾ।
ਮਰਨਾ ਕਲੇਸ਼ ਹੋ ਜੂ।
ਹਾਂਜੀ, ਕਿਵੇਂ ਹੋ? ਸੋ ਸਾਰੇ ਦੋਸਤ ਆਰਟਿਸਟ ਸਾਰੇ ਫ੍ਰੀ ਬੈਠੇ ਸੀਗੇ, ਮੈਂ ਸੋਚਿਆ ਇਹਨਾਂ ਕੋਲ ਇੱਕ ਬੁਝਾਰਤ ਪੁੱਛਾਂ। ਆਪਾਂ ਦੇਖਦੇ ਹਾਂ ਵੀ ਕਿਹਦਾ ਦਿਮਾਗ ਕੰਮ ਕਰਦਾਗਾ, ਤੇ ਇਹਨਾਂ ਨੂੰ ਇੱਕ ਬੁਝਾਰਤ ਪਾਉਂਦੇ ਆ, ਜਿਹੜਾ ਵੀ ਬੁਝਾਰਤ ਪੁੱਛੂਗਾ। ਤੇ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਵੀ ਦੱਸ ਸਕਦੇ ਹੋ ਵੀ ਕੀ ਚੀਜ਼ ਹੈਗੀ। ਦੇਖਦੇ ਆ ਵੀ ਕਿਆ ਕਿੰਨੇ ਕੁ ਆਪਣੀ ਵੀਡੀਓ ਦੇਖਦੇ ਨੇ, ਕਮੈਂਟਾਂ ਦੇ ਵਿੱਚ ਦੇਖਦੇ ਆ ਵੀ ਕਿੰਨਾਂ ਨੂੰ ਲੋਕਾਂ ਨੂੰ ਪਤਾ ਲੱਗਿਆ ਸੀਗਾ। ਸੋ ਸੱਚੀ ਸੱਚੀ ਜਵਾਬ ਦੇਣਾ, ਇਹ ਨਾ ਹੋਵੇ ਵੀ ਮੈਨੂੰ ਪਹਿਲਾਂ ਪਤਾ ਸੀ, ਮੈਂ ਇਹਨੂੰ ਸੁਣ ਕੇ ਨਾ ਕਹਿ ਦਿਓ ਮੈਨੂੰ ਪਹਿਲਾਂ ਪਤਾ ਸੀਗਾ। ਸੋ ਆਪਾਂ ਦੇਖਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਜੱਸੀ ਨੂੰ ਪੁੱਛਦੇ ਹਾਂ। ਜੱਸੀ ਬੈਠੀ ਹੈ ਆਪਣੇ ਕੋਲ। ਜੱਸੀ, ਇੱਕ ਮਿੰਟ, ਇੱਕ ਮਿੰਟ, ਮੈਂ ਗੱਲ ਸੁਣ। ਇੱਕ ਮੈਂ ਖੜਤਾ ਜਾ, ਇੱਕ ਬੁਝਾਰਤ ਪੁੱਛਣੀ ਤੇਤੋਂ। ਤੇ ਇੱਕ ਬੁਝਾਰਤ ਆਏ ਆ, ਦੇਖੀ ਮੈਂ ਇੱਕ ਅਨੋਖੀ ਰਾਣੀ, ਪੂੰਛ ਨਾਲ ਉਹ ਪੀਂਦੀ ਪਾਣੀ।
ਦੇਖੀ ਮੈਂ ਇੱਕ ਅਨੋਖੀ ਰਾਣੀ, ਪੂੰਛ ਨਾਲ ਉਹ ਪੀਂਦੀ ਪਾਣੀ।
ਪੂੰਛ ਨਾਲ ਪੀਂਦੀ ਪਾਣੀ?
ਹਾਂ,
ਪੂੰਛ ਨਾਲ ਕੌਣ ਪਾਣੀ ਪੀਂਦਾ ਹੋਣਾ?
ਸੋਚ ਸੋਚੋ ਬਾਈ, ਜੇ ਤੁਹਾਨੂੰ ਵੀ ਪਤਾ ਨਾ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਤੇ ਲੈ ਵੀ ਮੈਨੂੰ ਜੱਸੂ, ਆਪਾਂ ਪੰਜ ਸਕਿੰਟ ਦਿੰਦੇ ਆ, ਪੰਜ ਸਕਿੰਟ, ਇੱਕ, ਦੋ, ਤਿੰਨ, ਚਾਰ, ਪੰਜ।
ਪੂੰਛ ਨਾਲ ਕੌਣ ਪਾਣੀ ਪੀਂਦਾ ਹੋਣਾ? ਮੱਛੀ, ਮਛਲੀ।
ਸੋ ਨੋ ਟੂ ਟੂ, ਤੁਹਾਨੂੰ ਪਤਾ ਨਹੀਂ।
ਮੈਨੂੰ ਨਹੀਂ ਪਤਾ ਹੈਗਾ, ਤੁਸੀਂ ਦੱਸ।
ਸੋ ਆਪਾਂ ਇਹੀ ਗੱਲ ਹੁਣ ਸਰਹੰਦ ਤੋਂ ਪੁੱਛਾਂਗੇ। ਸਰਹੰਦ ਇੱਕ ਵਾਰੀ ਜਵਾਬ ਦਿਓ ਜੀ।
ਹੂੰ।
ਹਾਂਜੀ, ਕੀ ਹਾਲ ਜੀ?
ਕੀ ਹਾਲ ਹਰਦੀਪ ਸਿੰਘ? ਮੈਨੂੰ
ਸਤਿ ਸ਼੍ਰੀ ਅਕਾਲ ਬਾਈ।
ਤੇ ਇੱਕ ਬੁਝਾਰਤ ਆ ਗਈ, ਮੈਨੂੰ ਬੁਝਾਰਤ ਦੱਸਣੀ ਆ ਤੇ ਮੰਨ ਲਓ ਉਹਨੂੰ ਮੈਂ ਕੁਛ ਨਾ ਕੁਛ ਦਊਂਗਾ, ਬੁਝਾਰਤ ਦਿਮਾਗ ਦੇਖਣਾ ਆਪਣੇ।
ਹੂੰ। ਬੁਲਾਤੀ, ਸਤਿ ਸ਼੍ਰੀ ਅਕਾਲ। ਹੂੰ।
ਦੇਖੀ ਮੈਂ ਇੱਕ ਅਨੋਖੀ ਰਾਣੀ, ਪੂੰਛ ਨਾਲ ਉਹ ਪੀਂਦੀ ਪਾਣੀ। ਕੀ ਹੋ ਸਕਦਾ? ਕੀ ਹੋ ਸਕਦਾ?
ਦੇਖੀ ਇੱਕ ਅਨੋਖੀ ਰਾਣੀ।
ਪੂੰਛ ਨਾਲ ਉਹ ਪੀਂਦੀ ਪਾਣੀ। ਬਾਈ ਹਰਦੀਪ ਬਾਈ ਦਾ ਦੱਸ ਦੂਗਾ ਕਿਉਂਕਿ ਉਹਨਾਂ ਦਾ ਦਿਮਾਗ ਤੇਜ਼ ਹੈ। ਹਰਦੀਪ ਬਾਈ ਵੀ ਆ ਗਿਆ, ਕਿੱਥੇ ਆ? ਹਾਂ, ਹਰਦੀਪ ਬਾਈ ਦੱਸ ਦੂਗਾ। ਹਰਦੀਪ ਬਾਈ ਦੱਸਣਾ ਨਹੀਂ ਤੁਹਾਨੂੰ, ਕਿਹਨੂੰ ਪਤਾ ਹੈ, ਦੱਸਣਾ ਨਹੀਂਗਾ। ਤੇ ਬਾਕੀ ਤੈਨੂੰ ਪੰਜ ਸਕਿੰਟ ਦਿੱਤੇ, ਇੱਕ, ਦੋ,
ਪੂੰਛ ਨਾਲ।
ਦਸ ਘੰਟੇ ਦੇ ਦੇ ਤਾਂ ਨਹੀਂ ਦੱਸਦਾ।
ਤਿੰਨ, ਚਾਰ, ਪੰਜ।
ਤੂੰ
ਮੈਂ ਤਾਂ ਨਹੀਂ ਐ ਨਹੀਂ ਦੱਸਦਾ।
ਟੰਕੂ ਇੱਧਰ ਵੀ ਮੈਨੂੰ ਹਰਦੀਪ ਬਾਈ ਨੂੰ ਪਤਾ, ਹਰਦੀਪ
ਦੱਸ ਦੇ ਕੁਛ।
ਮੈਂ ਦੱਸ ਸਕਦਾ ਕਿ ਹਜੇ ਠਹਿਰ ਕੇ ਦੱਸੀਏ?
ਬਾਈ ਨੂੰ ਪਤਾਗਾ। ਤੇ ਠਹਿਰ ਕੇ ਐਂਡ ਤੇ ਦੱਸਾਂਗੇ।
ਹੁਣ ਤਾਂ ਦੱਸ ਦੇ।
ਤੇ ਤੇ ਹੁਣ ਇਹੀ ਸਵਾਲ ਆਪਾਂ ਮਾਮੇ ਤੋਂ ਪੁੱਛਾਂਗੇ।
ਹਾਂਜੀ ਹਾਂਜੀ, ਪੁੱਛੋ ਬਾਈ ਜੀ।
ਤੇ ਮਾਮਾ ਜੀ, ਇੱਕ ਸਵਾਲ ਆ ਬੁਝਾਰਤ ਤੱਕ।
ਹੂੰ ਹੂੰ ਹੂੰ
ਬੁਝਾਰਤ ਇਹ ਹੈਗੀ, ਦੇਖੀ ਮੈਂ ਇੱਕ ਅਨੋਖੀ ਰਾਣੀ, ਪੂੰਛ ਨਾਲ ਉਹ ਪੀਂਦੀ ਪਾਣੀ।
ਹੂੰ
ਦੱਸਾਂ ਨੂੰ ਕੀ ਚੀਜ਼ ਆ?
ਪੂੰਛ ਨਾਲ ਤਾਂ ਨਹੀਂ ਬਹਾਲ ਕੋਈ ਪਾਣੀ ਪੀਂਦਾ।
ਕਿਵੇਂ?
ਪੂੰਛ ਨਾਲ ਪਾਣੀ ਪੀਂਦਾ ਕਹਿੰਦਾ ਕੋਈ।
ਦੱਸ ਦੱਸਾਂਗੇ ਦੱਸਾਂਗੇ, ਕੋਈ ਗੱਲ ਨਹੀਂ, ਸਮਾਂ ਆਉਣ ਤੇ ਦੱਸਾਂਗੇ।
ਫਿਰ
ਤੁਹਾਨੂੰ ਇਹ ਦਿੱਤੇ ਪੰਜ ਸਕਿੰਟ, ਠੀਕ ਆ? ਇੱਕ, ਦੋ, ਤਿੰਨ, ਚਾਰ, ਪੰਜ।
ਉਹ ਯਾਰ ਪਤਾ ਕੀ ਹੈ, ਸਰਾਹੀ ਹੁੰਦੀ ਹੈ ਓਏ।
ਉਹ ਉਹਨਾਂ ਨੂੰ ਐਕਸਪੀਰੀਅੰਸ ਵੱਧਦਾ ਉਮਰ ਦੇ ਹਿਸਾਬ ਨਾਲ, ਤੁਸੀਂ ਉੱਧਰ ਜਾਓ।
ਨਹੀਂ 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 ਨਹੀਂ, ਉਹਨਾਂ ਨੂੰ ਵੀ ਸਵਾਲ ਪੁੱਛਾਂਗੇ, ਉਹਨਾਂ ਕੋਲੋਂ ਵੀ ਸਵਾਲ ਪੁੱਛਾਂਗੇ, ਉਹਨਾਂ ਤੋਂ ਵੀ ਸਵਾਲ ਪੁੱਛਾਂਗੇ।
ਸਰਾਹੀ ਹੈ ਯਾਰ, ਕੀ ਹੈ ਦੱਸ।
ਹਾਂਜੀ ਬਹਾਲ ਜੀ, ਇੱਕ ਨਾ ਮਤਲਬ ਬੁਝਾਰਤ ਆ, ਇਹ ਦਿਮਾਗ 'ਚ ਚੈੱਕ ਕਰ ਰਹੇ ਆਪਾਂ। ਬਾਕੀ ਜੇ ਬਾਈ ਆਡੀਅੰਸ ਨੂੰ ਪਤਾ ਹੋਊਗਾ, ਸੁਣ ਕੇ ਨਾ ਕਿਹੋ ਵੀ ਮੈਨੂੰ ਪਤਾ ਸੀਗਾ, ਜੇ ਪਤਾ ਸੀ ਤਾਂ ਜਵਾਬ ਦੱਸਿਓ। ਇੱਕ ਬੁਝਾਰਤ ਇਹ ਹੈ, ਦੇਖੀ ਮੈਂ ਅਨੋਖੀ ਰਾਣੀ, ਪੂੰਛ ਨਾਲ ਉਹ ਪੀਂਦੀ ਪਾਣੀ। ਸੋ ਦਿਮਾਗ ਤੇ ਜੇ ਤੁਸੀਂ ਮਤਲਬ ਬੋਝ ਪਾਉਂਗੇ ਤਾਂ ਦੱਸ ਦੋਗੇ। ਤੇ ਤੁਹਾਨੂੰ ਦੱਸੋ ਕਿੰਨਾ ਸਮਾਂ ਦਈਏ, ਤੁਸੀਂ ਤਾਂ ਪੁਰਾਣੇ ਬੰਦੇ, ਤੁਸੀਂ ਤਾਂ ਦੱਸ ਦੱਸ ਸਕਦੇ।
ਨਾ ਬਈ, ਆਪਣੇ ਤਾਂ ਕੀ ਚੀਜ਼ ਹੈ?
ਆ ਜਾ, ਤੈਨੂੰ ਵੀ ਦੱਸ।
ਦੇਖੀ ਮੈਂ ਨੌਖੀ ਰਾਣੀ ਪੂਛ ਨਾਲ ਪੀ।
ਲਓ ਜੀ, ਬਾਬੇ ਤੋਂ ਪੁੱਛਦਾ। ਬਾਬਾ ਤੁਸੀਂ ਬੜੇ ਨੂੰ ਕਮੈਂਟ ਕਰ ਦਿਓ, ਅੱਜ ਬਾਬੇ ਦਾ ਦਿਮਾਗ ਵੀ ਚੈੱਕ ਕਰ ਲਈਏ ਆਪਾਂ ਵੀ ਦਿਮਾਗ ਕੰਮ ਕਰਦਾ ਵੈਸੇ।
ਦਿਮਾਗ ਚੈੱਕ ਕਰਨ ਤੋਂ ਪਹਿਲਾਂ ਮੇਰੀ ਅੱਖਾਂ ਚੈੱਕ ਕਰੋ, ਅੱਖਾਂ ਠੀਕ ਨੇ ਬਾਈ।
ਹਾਂ
ਕਮੈਂਟ ਆਏ ਸੀ, ਕਹਿੰਦੇ ਅੱਖ ਛੋਟੀ ਹੈ ਬਾਬੀ ਦੀ, ਅੱਖ ਖਰਾਬ ਹੈ।
ਹਾਂ,
ਅੱਖ ਖਰਾਬ ਕਾਹਨੂੰ ਹੈ, ਅੱਖ ਤਾਂ ਠੀਕ ਹੈ।
ਇਹ ਵੈਸੇ
ਰਾਤ ਨੂੰ ਨੇਰੀ ਚਲੀ ਜਿਹੜੀ ਗੱਲ ਤਾਂ ਸੰਦਾ, ਮੇਰੀ ਗੱਲ ਪੂਰੀ ਹੋ ਲੈਣ ਦੇ, ਵਿੱਚ ਹੀ ਬੋਲ ਪੈਂਦੇ ਹੋ, ਗੱਲ ਪਹਿਲਾਂ ਪੂਰੀ। ਹੂੰ ਕਈ ਵੀਰ ਭਰਾ ਅੱਖਾਂ ਚੈੱਕ ਕਰੋ ਜੀ, ਇਧਰੋਂ ਵੀ ਇਧਰੋਂ ਵੀ। ਚਲੋ ਕੋਈ ਗੱਲ ਨਹੀਂ, ਟੈਸਟ ਕਰਨ।
ਵੈਸੇ ਨੇ ਨਿਗਾਹ ਟੈਸਟ ਕਰੀ ਸੀ, ਵੈਸੇ ਤਾਂ ਇਹਦੀ ਅੱਖ ਇੱਕ ਇੱਕ ਅੱਖ ਖਰਾਬ ਆ।
ਅੱਖ ਖਰਾਬ ਆ, ਅੱਖ ਤਾਂ ਬ- ਛੋਟ ਸ਼ੁਰੂ ਤੋਂ ਖਰਾਬ ਆ ਅੱਖ।
ਵੈਸੇ ਤੁਸੀਂ ਸੋਚ ਸਕਦੇ ਹੋ ਬਾਈ, ਮਾਮਾ ਜੀ, ਬਹਾਲ ਜੀ, ਸੋਚ ਸਕਦੇ ਹੋ ਤੁਸੀਂ। ਇਹ ਮੈਂ ਪੁੱਛੂੰਗਾ, ਜਵਾਬ ਦੇਖਣਾ ਮੈਂ ਮਾਮਾ ਜੀ।
ਸੋਚ ਲਓ ਤੁਸੀਂ ਜੀ, ਇੰਨੇ ਦਿਨ ਮਿਲਦੀ ਹੈ।
ਹਾਂ ਹਾਂ, ਸਿੱਧੀ।
ਕਹਿੰਦੇ ਅੱਖ ਖਰਾਬ ਆ, ਅੱਖ ਖਰਾਬ ਨਹੀਂ। ਕੱਲ ਚਲੀ ਸੀ ਬਾਈ ਨੇਰੀ, ਨੇਰੀ ਕਾਰਨ ਅੱਖ ਦੇ ਵਿੱਚ ਦੋਨਾਂ 'ਚ ਮਿੱਟੀ ਘੱਟਾ ਬਹੁਤ ਜ਼ਿਆਦਾ ਪੈ ਗਿਆ ਸੀਗਾ, ਉਹਦੇ ਕਾਰਨ ਅੱਖ ਛੋਟੀ ਵੱਡੀ ਹੋ ਗਈ ਐ ਐ ਹਨਾ।
ਹੁਣ ਤੂੰ ਮੈਨੂੰ ਇਹ ਦੱਸ,
ਉਹ ਕਹਿੰਦੇ ਵੀ ਅੱਖ ਖਰਾਬ ਹੈ, ਅੱਖ ਨੁਕਸ ਨੁਕਸ ਕੋਈ ਨਹੀਂ। ਆਈ ਡ੍ਰੌਪ ਕੀ ਹੁੰਦੇ ਨੇ, ਡ੍ਰੌਪ ਬਾਅਦ ਚ ਅੱਖ ਚ ਪਾ ਲਈ ਸੀਗੀ, ਅੱਖ ਓਕੇ ਇੱਕ ਨੰਬਰ ਹੈ। ਤੇ ਬਾਕੀ
ਖੜ ਜਾ ਖੜ ਜਾ ਖੜ ਜਾ ਬਾਹਰ।
ਮੁੱਛ ਮਰੋੜਨਾ ਕਿਸੇ ਮੁੰਡਾ ਨੂੰ ਫੇਰ ਬਾਅਦ 'ਚ ਯਾਦ ਆ ਕਹਿੰਦਾ ਮੁੱਛਾਂ ਤਾਂ ਹੈ ਹੀ ਨਹੀਂ।
ਉਹ ਭਾਈ, ਇਹਦਾ ਜਵਾਬ ਤਾਂ ਮੈਂ ਵੀ ਦੇ ਦਿੰਦਾ ਭਾਈ, ਮੇਰੀ ਗੱਲ ਸੁਣੋ।
ਚਲੋ ਕੋਈ ਗੱਲ ਹੋ ਜਾਂਦੀ ਹੈ।
ਮੇਰੀ ਗੱਲ ਮੇਰੀ ਗੱਲ ਸੁਣੋ।
ਕੈਮਰਾ ਉਧਰ ਵੀ ਚੱਲ ਪਿਆ, ਬਲੌਗਰ ਵਾਲੇ
ਮੇਰੇ ਮੁੰਡੇ ਨੂੰ ਐਵੇਂ ਨਾ ਕਹੋ ਵੀ ਉਹਦੀ ਅੱਖ ਖਰਾਬ ਹੈਗੀ।
ਨਹੀਂ ਨਹੀਂ, ਇਹ
ਬਲੌਗਰ ਇੱਕ ਹੋਰ ਆ ਗਏ ਜੀ।
ਐ ਨਾ ਕਹੋ ਵੀ ਮੇਰੇ ਮੁੰਡੇ ਦੀ ਅੱਖ ਖਰਾਬ ਹੈ, ਮੇਰਾ ਮੁੰਡਾ ਸੋਹਣਾ ਸੁਨੱਖਾ ਹੈ ਤੇ ਮੈਂ ਜਲਦੀ ਇਹਦਾ ਵਿਆਹ ਕਰ ਰਿਹਾ ਬਾਈ।
ਸੋਹਣਾ ਸੁਨੱਖਾ। ਵਾਹ ਜੀ ਵਾਹ, ਕੀ ਬਾਤ ਹੈ।
ਹਾਂ, ਬਸ ਪਹਿਲਾਂ ਉਹਦਾ ਕੱਲ ਹਨੇਰੀ ਆਈ ਸੀ, ਤਾਂ ਕਰਕੇ ਮਾੜਾ ਮੋਟਾ ਕੋਈ ਗੜਬੜ ਹੋ ਗਈ।
ਬਹਾਲ ਜੀ, ਤੁਸੀਂ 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 ਪੁਰਾਣੇ ਬੰਦੇ ਦੱਸ ਸਕਦੇ, ਪੁਰਾਣੇ ਬੰਦੇ ਤੁਸੀਂ ਦੱਸ ਸਕਦੇ ਹੋ। ਲੈ ਬਾਬੇ, ਤੈਨੂੰ ਵੀ ਬੁਝਾਰਤ ਪਾ।
ਹਾਂ ਬਾਈ, ਪਹਿਲਾਂ ਬੁਝਾਰਤ ਪਾਓ।
ਦੇਖੀ ਮੈਂ ਅਨੋਖੀ ਰਾਣੀ, ਪੂੰਛ ਨਾਲੋਂ ਪੀਂਦੀ ਪਾਣੀ।
ਦੇਖੀ ਮੈਂ ਅਨੋਖੀ ਰਾਣੀ, ਪੀਂਦੀ ਉਹ ਪੂੰਛ ਨਾ ਪਾਣੀ। ਹਾਥੀ ਬਈ।
ਥੋੜੀ ਯਾਦ ਨਹੀਂ।
ਸੋ ਦੋਸਤੋ, ਜੇ ਤੁਹਾਨੂੰ ਪਤਾ ਸਵਾਲ ਦਾ ਤਾਂ ਦੇਖ ਦੱਸੋ। ਤੇ ਬਾਬੇ ਨੇ ਬਾਬੇ ਨੇ ਜਿਹੜਾ ਸਵਾਲ ਦੱਸਿਆ, ਜਮਾ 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 ਇੱਕ ਨੰਬਰ ਗਲਤ ਹੈ,
ਮੈਂ ਤਾਂ ਹਾਥੀ। ਫੱਟੇ ਮੂੰਹ ਹੈ, ਫੱਟੇ
ਸਰ
ਫਿੱਟੇ ਮੂੰਹ ਵਾਲਾ ਕੰਮ ਆ।
ਮੂੰਹ।
ਬਾਲ ਸਰ, ਮੈਨੂੰ ਦੱਸਿਓ ਮਾੜਾ ਸੀਨ ਕਿਵੇਂ ਦੱਸਿਆ ਸੀ ਮੇਰਾ।
ਤੇ ਇਹ ਆਪਾਂ ਇਹਨਾਂ ਕੋਲ ਵੀ ਪੁੱਛਦੇ ਆ। ਇਹਨਾਂ ਬਾਬਾ ਵੀ ਫੇਲ ਹੋ ਗਿਆ, ਬਹਾਲ ਵੀ ਫੇਲ ਹੋ ਗਿਆ ਤੇ ਮਾਮਾ ਵੀ ਫੇਲ ਹੋ ਗਿਆ।
ਸਟਾਰਟਿੰਗ ਦੇ ਵਿੱਚ
ਇਸ ਸਵਾਲ ਦੇ ਵਿੱਚ ਸਾਰੇ ਮੋਸਟਲੀ ਫੇਲ ਹੁੰਦੇ ਜਾ ਰਹੇ ਨੇ। ਤੇ ਹੁਣ ਚਰਨੋਂ ਦੀ ਬਾਈ ਦੀ ਅਹ ਚਰਨੋਂ ਬਾਈ, ਤੇਰੀ ਵਾਰੀ ਆ।
ਹਾਂਜੀ,
ਸਵਾਲ ਬੁਝਾਰਤ ਇਹ ਹੈ ਕਿ ਦੇਖੀ ਮੈਂ ਇੱਕ ਅਨੋਖੀ ਰਾਣੀ, ਪੂੰਛ ਨਾਲੋਂ ਪੀਂਦੀ ਪਾਣੀ। ਬਾਬੇ, ਤੈਨੂੰ ਸਮਾਂ ਨਹੀਂ ਦਿੱਤਾ, ਤੈਨੂੰ ਖੁੱਲਾ ਸਮਾਂ ਹੈਗਾ। ਤੁਹਾਨੂੰ ਹੁਣ ਸਾਰਾ ਖੁੱਲਾ ਚੈਲੰਜ ਆ ਵੀ ਜਦੋਂ ਮਰਜ਼ੀ।
ਚਲ ਮੈਂ ਦੱਸੂਗੀ ਜਲਦੀ ਬਹੁਤ।
ਓ ਮਾਈ ਗॉड, ਇੰਨਾ ਦਿਮਾਗ ਤੇਜ਼।
ਚਰਨੋਂ ਨੂੰ ਵਿਚਾਰੇ ਨੂੰ ਸੀਨ ਪਤਾ ਲੱਗ ਜਾਏ ਜੇ ਕਿਹੜਾ ਕਰਨਾ।
ਹਾਂ, ਦੁਬਾਰਾ ਫੇਰ।
ਲਓ ਵੀ ਨੌਜਵਾਨ ਧਰਤੀ, ਪਿੰਡ ਬਡਰੁੱਖਾਂ ਦੀ ਧਰਤੀ ਦੇ ਨੌਜਵਾਨ ਆ, ਕਹਿੰਦੇ ਬਾਬਾ ਮੂਵੀ,
ਨਹੀਂ ਨਹੀਂ, ਪਿੰਡ
ਉਧਰ ਵੀ ਕੈਮਰਾ ਚੱਲ ਰਿਹਾ।
ਬਾਈ ਤੁਸੀਂ ਬਾਈ ਤੁਸੀਂ ਸਾਰੇ ਸੋਚ ਕੇ ਦੱਸ ਸਕਦੇ ਹੋ ਜਦੋਂ ਮਰਜ਼ੀ।
ਬਾਬਾ ਮੂਵੀ ਚੈਨਲ ਸਬਸਕ੍ਰਾਈਬ ਕਰ ਲਿਓ।
ਹੁਣ ਖੁੱਲਾ ਚੈਲੰਜ ਆ, ਦੇਖਦੇ ਆ ਆਡੀਅੰਸ ਦੱਸਦੇ ਆ ਜਾਂ ਤੁਸੀਂ ਦੱਸ ਦਿਓ। ਮੈਂ ਦਿਮਾਗ 'ਚ ਕਰ ਰਿਹਾ।
ਹਾਥੀ ਹੋਈ ਆ।
ਹਾਥੀ ਕਿਵੇਂ ਹੋ ਗਿਆ?
ਹਾਥੀ ਦਾ ਸੁੰਦਰ।
ਤੁਹਾਨੂੰ ਮੈਂ
ਹਾਥੀ ਸੁੰਡ ਪੂੰਛ ਹੀ ਹੁੰਦੀ ਉਹ, ਉਸੇ ਨਾਲ ਹੀ ਹੈ। ਉਹ ਤਾਂ ਆਪਾਂ ਸੁੰਡ ਕਹਿੰਦੇ, ਉਹਦਾ ਪੂੰਛ ਹੁੰਦੀ ਹੈ।
ਨਹੀਂ, ਆਪਾਂ ਬੀਬੀ ਨੂੰ ਪੁੱਛ ਲੈਣਾ, ਬੀਬੀ ਨੂੰ ਪਤਾ ਹੋ ਸਕਦਾ। ਇਹ ਮਾਤਾ ਨੂੰ ਪਤਾ, ਪੱਕਾ ਪਤਾ ਹੋਊਗਾ, ਕਿਉਂਕਿ ਜਿਹੜੇ ਪੁਰਾਣੇ ਬਜ਼ੁਰਗ ਨੇ ਉਹਨਾਂ ਨੂੰ ਪਤਾ ਹੁੰਦਾ। ਇੱਕ ਬੁਝਾਰਤ ਆ ਜੀ ਤੇ ਅੰਦਰ।
ਲਓ ਜਾ ਕੇ ਬਾਬੇ ਬਾਬਾ ਬਾਬਾ ਜੀ ਨੇ ਤਾਂ ਪਤਾ ਨਹੀਂ।
ਹਾਂ ਮਾੜਾ ਬੀਬੀ ਦੇਖ, ਸੁਣ ਤਾਂ ਲਓ ਬੀਬੀ, ਸੁਣ ਤਾਂ ਲਓ, ਸੁਣ ਤਾਂ ਲਓ, ਸੁਣ ਤਾਂ ਲਓ।
ਬੁੱਝੀ ਨਹੀਂ ਮੇਰੇ ਤੋਂ
ਮੈਨੂੰ ਪਤਾ ਤੁਸੀਂ ਦੱਸ ਦੋ। ਇੱਕ ਬੁਝਾਰਤ ਐ ਆ, ਦੇਖੀ ਮੈਂ ਅਨੋਖੀ ਰਾਣੀ, ਪੂੰਛ ਨਾਲੋਂ ਪੀਂਦੀ ਪਾਣੀ।
ਕਮਾਲ ਦੀ ਗੱਲ ਆ, ਉਹਦਾ ਬੜਾ ਸੌਖਾ ਐਂਡ ਤੇ ਮੈਂ ਦੱਸੂ, ਮੈਂ ਦੱਸਦਾ ਤੈਨੂੰ।
ਸੋਚੋ, ਮੈਨੂੰ ਪਤਾ ਤੁਸੀਂ ਦੱਸ ਦੋਗੇ ਜੀ। ਲਓ ਜੀ, ਬੀਬੀ ਨੂੰ ਵੀ ਪਤਾ, ਇਹਨਾਂ ਨੂੰ ਮਤਲਬ ਮਾਤਾ ਨੂੰ ਪਤਾ ਨਹੀਂਗਾ।
ਇਹਨਾਂ
ਹਾਂ, ਇਹਦਾ ਜਮੀ ਡੱਲਣ ਨਹੀਂ ਜੀ, ਇਹਦਾ ਇਹਦਾ ਜਮੀ ਰੱਬ ਦਾ ਰੇਡੂ ਵੀ ਨਹੀਂ ਵਿਚਾਰੇ।
ਪੱਟੀ ਮੇਜ਼ ਆ ਜੀ, ਬੈਕ ਵੈਂਚਰ ਅਸੀਂ ਬੈਕ ਵੈਂਚਰ।
ਹਾਂ ਪੱਟੀ ਮੈਂ ਉਹ ਬਾਬਾ ਬਾਬੇ ਨੇ ਜਵਾਬ ਕੀਤਾ, ਕਹਿੰਦਾ ਹਾਥੀ।
ਹਾਂ,
ਲੈ ਹਾਥੀ ਹੋ ਗਿਆ ਕਹਿੰਦਾ। ਕਮਾਲ ਆ ਯਾਰ।
ਜਿਹੜੀ ਚੀਜ਼ ਔੜੀ ਪੜਾ ਨੇ ਕਹਿਦੀ ਆਪਾਂ ਮਰਜ਼ੀ ਰੱਖ ਦਿੰਦੇ।
ਬਾਲ ਜੀ, ਤੁਸੀਂ ਕੀ ਕਹਿ ਸਕਦੇ ਹੋ? ਤੁਸੀਂ ਤੁਹਾਡੀ ਰਾਏ ਕੀ ਕਹਿ ਸਕਦੇ ਵੀ ਆਹ ਹੋ ਸਕਦੀ ਚੀਜ਼? ਤੁਹਾਡੇ ਤੁਹਾਡੇ ਉਹੀ ਐਸਟੀਮੇਟ ਤਾਂ ਲਾ ਸਕਦੇ ਹੋ।
ਉਹ ਜਿਹੜੀ ਮੰਨ ਲੈਣਾ ਨਾ ਸਰਾਹੀ ਜੀ ਹੁੰਦੀ ਹੈ, ਉਹ ਪੂਛ ਵਾਂਗੂ ਹੀ ਹੁੰਦੀ ਹੈ।
ਹਾਂ, ਕਿਹੜੀ?
ਸਰਾਹੀ ਦੇ ਇੱਕ ਸਾਈਡ ਤੇ ਪਾਈਪ ਜੀ ਲੱਗੀ ਹੁੰਦੀ ਹੈ। ਪਹਿਲਾਂ ਰਾਜੇ ਮਹਾਰਾਜੇ ਪੀਂਦੇ ਹੁੰਦੇ ਸੀ ਪਾਣੀ ਉਹਦੇ ਨਾਲ।
ਓਕੇ, ਚਲੋ ਆਪਾਂ ਮੰਨ ਲੈਣਾ। ਚਲੋ ਆਪਾਂ ਹਰਦੀਪ ਬਾਈ ਆ ਗਿਆ ਵੈਸੇ।
ਨਹੀਂ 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 ਨਹੀਂ, ਉਹਦਾ ਪਾਣੀ ਪੂਸ ਨਾਲ ਉਹ ਪੀਂਦੀ ਆ ਪਾਣੀ।
ਇੱਕ ਬਸ ਥੋੜਾ ਦਿਮਾਗ ਦੇ ਜੇ ਵਜਨ ਲਾਉਂਗੇ।
ਨਹੀਂ, ਇਹ ਮੰਨ ਲੈ ਵੀ ਊਂ ਤੁਕ ਜੀ ਬਣਾਈ ਇੱਕ ਸੱਚੀ ਜਾਨਵਰ ਆ ਉਹ ਜਿਹੜਾ ਪੂੰਛਣਾ।
ਹਾਂ ਯਾਰ
ਜਾਨਵਰ ਨਹੀਂ ਯਾਰ, ਹੈ ਤਾਂ ਉਹ ਹੁਣ ਤੈਨੂੰ।
ਹਾਂ,
ਬਾਈ ਇੱਕ ਇਹ
ਇੱਕ ਬੁਝਾਰਤ ਬਣਾਈ ਹੈ, ਜਾਨਵਰਾਂ ਨਹੀਂ ਹੈਗਾ
ਹਾਂ,
ਹਾਂ ਇਹ ਗੱਲ ਹਾਂ ਇਹ
ਉਹ। ਆਪਾਂ ਤਾਂ ਜਾਨਵਰਾਂ ਚ ਉਲਝੇ ਪਏ ਆ ਤੱਕ।
ਜਾਨਵਰਾਂ ਚ ਨਾ ਉਲਝੋ।
ਇਹ ਗੱਲ ਹਰਦੀਪ ਬਾਈ ਦੀ ਸੱਚੀ ਮੈਂ ਹਲੇ ਹਰਦੀਪ ਬਾਈ ਆ ਕੇ ਖੜਿਆ ਸੀ।
ਜਾਨਵਰ ਨਹੀਂ ਹੈਗਾ ਉਹ।
ਹਰਦੀਪ ਬਾਈ ਮੈਂ ਉਹਦੀ ਪੁੱਛ ਲਿਆ, ਮੈਂ ਅਗਲਾ ਹਰਦੀਪ ਬਾਈ ਦੱਸ ਸਕਦਾ। ਮੈਨੂੰ ਲੱਗਦਾ ਕਿਸ ਹੱਦ ਤੱਕ ਅੱਸੀ ਪਰਸੈਂਟ ਤੱਕ ਹਰਦੀਪ ਬਾਈ ਪਹੁੰਚ ਗਿਆ ਉਹ ਸਵਾਲ ਦੇ ਜਵਾਬ ਦੇ ਨੇੜੇ। ਪਰ ਆਪਾਂ ਸਭ ਤੋਂ ਸਵਾਲ ਲਾ- ਮਤਲਬ ਬਾਈ ਤੋਂ ਬਾਅਦ ਚ ਪੁੱਛਾਂਗੇ, ਲਾਸਟ ਤੇ ਪੁੱਛਾਂਗੇ।
ਲਾਸਟ ਤੇ ਪੁੱਛਾਂਗੇ।
ਤੇ ਬਾਈ ਤੁਸੀਂ ਜਵਾਬ ਦੇ ਸਕਦੇ ਹੋ। ਤੇ ਹੁਣ ਆਪਾਂ ਲਵਪ੍ਰੀਤ ਤੋਂ ਵੀ ਪੁੱਛਾਂਗੇ।
ਨਲਕਾ ਨੁਲਕਾ ਦਾ ਨਹੀਂ ਹੈਗਾ।
ਤੇ ਨੇੜੇ ਨੇੜੇ ਤਾਂ ਆ ਗਏ, ਥੋੜਾ ਬਹੁਤਾ ਨੇੜੇ ਤਾਂ ਆ ਗਏ,
ਨੇੜੇ ਤਾਂ ਆ ਗਿਆ ਸੀ ਨਾਲ।
ਆਏ ਹਾਏ, ਨੇੜੇ ਆ ਗਿਆ।
ਹਾਂ,
ਨੇੜੇ ਤਾਂ ਆ ਗਿਆ।
ਦੇਖ ਬਾਹਰ ਅੱਧਾ ਕੁ ਤੂੰ ਲਾ ਜੋਰਾ।
ਬਹਾਲ ਜੀ, ਜੇ ਬਹਾਲ ਜੀ ਥੋੜਾ ਜੇ ਬਹਾਲ ਜੀ ਥੋੜਾ ਜ਼ੋਰ ਲਾਓ।
ਨਲਕੇ ਡੰਡੀ
ਬਹਾਲ ਜੀ, ਥੋੜਾ ਜ਼ੋਰ ਲਾਉਣਗੇ ਤਾਂ ਸਵਾਲ ਦਾ ਜਵਾਬ ਦੇ ਦੇਣਗੇ।
ਯਾਰ, ਮੈਨੂੰ ਤਾਂ ਲੱਗਦਾ ਪਾਣੀ ਵਾਲੀ ਟੈਂਕੀ ਆ ਓਏ।
ਉਹ ਪੂਛ ਨਾਲ ਪਾਣੀ
ਨਹੀਂ ਨਹੀਂ, ਉਹ ਪੈਪ ਪੂਸੀ ਆ, ਹੋਰ ਕੀ ਆ?
ਪੀਂਦੀ ਨਹੀਂ ਆ।
ਪ- ਪ- ਪੀਂਦੀ ਆ ਉਹ, ਪਾਣੀ ਬਚ ਜਾਂਦਾ ਉਹਦਾ।
ਪੀਂਦੀ ਪੀਂਦੀ ਨਹੀਂ।
ਦੇਖੋ, ਸੋਚੋ, ਥੋੜਾ ਵਜਨ ਡਾਲੋ ਦਿਮਾਗ ਤੇ। ਕੋਈ ਗੱਲ ਨਹੀਂ, ਆਪਾਂ ਇਹ ਸਵਾਲ ਦਾ ਜਵਾਬ ਲਵਪ੍ਰੀਤ ਕੋਲੋਂ ਵੀ ਪੁੱਛਾਂਗੇ, ਦੇਖਦੇ ਵੀ ਲਵਪ੍ਰੀਤ ਜਵਾਬ ਦਿੰਦੇ ਨੇ ਇਸ ਸਵਾਲ ਦਾ ਜਵਾਬ। ਕੋਈ ਗੱਲ ਨਹੀਂ, ਤੁਸੀਂ ਬਣੇ ਰਹੋ। ਹਲੇ ਲਵਪ੍ਰੀਤ ਦਾ ਹਲੇ ਸੀਨ ਚੱਲਦਾ ਗਾ, ਜਦੋਂ ਉਹਨਾਂ ਦਾ ਸੀਨ ਖਤਮ ਹੋ ਗਿਆ ਫਿਰ ਆਪਾਂ ਉਹਦੇ ਕੋਲ ਵੀ ਸਵਾਲ ਪੁੱਛਾਂਗੇ ਬਾਈ। ਤੇ ਸਭ ਤੋਂ ਲਾਸਟ ਦਾ ਸਵਾਲ ਪੁੱਛਾਂਗੇ ਆਪਾਂ ਹਰਦੀਪ ਬਾਈ ਤੋਂ। ਹਰਦੀਪ ਬਾਈ ਮੈਨੂੰ ਐਂ ਲੱਗ ਰਿਹਾ ਸਵਾਲ ਦੇ ਲਾਗੇ ਲਾਗੇ ਦਾ ਕੀ ਜੀ ਆ, ਅੱਸੀ ਪਰਸੈਂਟ ਲੱਗ ਗਿਆ। ਤੇ
ਮੈਂ ਕਿੰਨੇ ਪਰਸੈਂਟ ਆ?
ਸੌ ਪਰਸੈਂਟ ਹੀ ਹੈ।
ਅੱਛਾ, ਓ ਮਾਈ ਗॉड, ਬਾਈ ਕਹਿੰਦਾ ਸੌ ਪਰਸੈਂਟ ਹੀ ਆ। ਬਾਕੀ ਇਹਨਾਂ ਸਾਰਿਆਂ ਦੇ ਦਿਮਾਗ ਦਾ ਡੱਲ ਨੇ, ਬਾਬਾ ਤਾਂ ਮੋਬਾਈਲ ਤੇ ਲੱਭਣ ਲੱਗ ਰਿਹਾ ਹੈਗਾ, ਸਰਚ ਕਰ ਰਿਹਾ ਹੈਗਾ।
ਮੈਂ ਸੀ ਆ।
ਉੱਗ ਦਿਮਾਗ ਆ,
ਪੀਂਦੀ ਨਹੀਂ ਯਾਰ।
ਨਾ ਤਾਂ ਮੈਂ ਤਾਂ ਵੈਸੇ ਹੀ ਖੋਲ ਰੱਖਿਆ ਫੋਨ, ਮੈਂ ਦੇ ਦਿੰਦੇ।
ਉੱਗ ਦਿਮਾਗ ਆ। ਸੋ ਤੁਸੀਂ ਬਈ ਇਹ ਸਾਰੇ ਅਮ, ਪਹਿਲਾਂ ਛੋਟੇ, ਮਤਲਬ ਜਿਵੇਂ ਕਹਿ ਦਈਏ ਆਪਣੇ ਬਜ਼ੁਰਗ ਬੁਝਾਰਤਾਂ ਪਾਇਆ ਕਰਦੇ ਸੀ ਜੇ ਛੋਟੇ ਹੁੰਦੇ ਸੀ ਸਾਰੇ ਬੱਚੇ, ਨਾਨੀਆਂ ਸੁਣ ਨਾਨੀਆਂ ਕੋਲੋਂ ਸੁਣਦੇ ਜਾਂ ਕਿਸੇ ਆਪਾਂ ਆਂਢ ਗੁਆਂਢ 'ਚ ਵੈਸੇ ਬੈਠ ਜਾਂਦੇ ਸੀ ਅ, ਟੋਲੀਆਂ ਬਣਾ ਕੇ, ਉਦੋਂ ਬੁਝਾਰਤਾਂ ਪਾਈ ਜਾਂਦੀਆਂ ਸੀ।
ਕਿਵੇਂ ਸੀ ਬਬਲੂ?
ਉਹ ਚੱਲ ਤੂੰ ਮੇਰੀ ਗੱਲ ਸੁਣ।
ਦੁਬਾਰੇ ਬੋਲੀ, ਕਿਵੇਂ ਸੀ ਬਬਲੂ?
ਹਾਂ, ਇੱਕ ਵਾਰੀ ਫਿਰ ਸੁਣ ਲਓ ਜੀ। ਦੇਖੀ ਮੈਂ ਅਨੋਖੀ ਰਾਣੀ, ਪੂੰਛ ਨਾਲ ਉਹ ਪੀਂਦੀ ਪਾਣੀ।
ਅੱਛਾ।
ਸੋ ਕ- ਤੁਹਾਨੂੰ ਮੈਂ ਹਲੇ ਐਗਜ਼ਾਮਪਲ ਹੀ ਦਿੰਦਾ, ਐਗਜ਼ਾਮਪਲ ਮੈਂ ਦਊਂਗਾ ਬਾਅਦ ਚੋਂ। ਥੋੜੀ ਜਿਹੀ ਐਗਜ਼ਾਮਪਲ ਲੈ ਕੇ ਮੈਨੂੰ ਲੱਗਦਾ ਵੀ ਥੋੜਾ ਛੇਤੀ ਸਮਝ ਜਾਓਗੇ, ਪਰ ਜੇ ਥੋੜਾ ਦਿਮਾਗ ਤੇ ਵਜਨ ਪਾਓਗੇ ਤਾਂ ਛੇਤੀ ਯਾਦ ਆ ਜਾਊਗਾ। ਸੋ ਬਣੇ ਰਹੋ ਬਾਈ, ਫਿਰ ਆਪਾਂ ਲਵਪ੍ਰੀਤ ਕੋਲੋਂ ਪੁੱਛਦੇ ਹਾਂ ਨਾ। ਹਾਂਜੀ ਬਾਈ ਦੋਸਤੋ, ਤੇ ਕਿਸੇ ਕੋਲੋਂ ਸਵਾਲ ਦਾ ਜਵਾਬ ਨਹੀਂ ਦਿੱਤਾ ਜਾ ਰਿਹਾ ਸੀਗਾ ਤੇ ਹੁਣ ਆਪਣੀ ਲਵਪ੍ਰੀਤ ਭੈਣ ਆ ਗਈ। ਆਪਾਂ ਲਵਪ੍ਰੀਤ ਭੈਣ ਕੋਲੋਂ ਪੁੱਛਾਂਗੇ ਕਿ ਛੋਟਾ ਜਿਹਾ ਸਵਾਲ ਹੈ ਇੱਕ, ਥੋੜਾ ਜਿਹਾ ਥੋੜਾ ਜਿਹਾ ਗਰਮੀ ਥੋੜੀ ਜ਼ਿਆਦਾ ਹੋਈ ਆ।
ਹਰਦੀਪ ਮੈਂ ਹਰਦੀਪ ਭਾਈ, ਆਂਟੀ।
ਤੇ ਮੈਨੂੰ ਸੀਨ ਹੁਣ ਹੋ ਗਿਆ ਉਧਰ,
ਚਲੋ ਵੀ ਮੇਰੀ।
ਨਾ ਸਹੀ ਸੀ
ਹਾਂ
ਤੇ ਤੂੰ ਇਹ ਦੱਸ,
ਸਹੀ ਹੈ।
ਹਾਂ
ਤੇਰੇ ਕੋਲ ਵੀ ਸਵਾਲ ਪੁੱਛ ਲਿਆ ਤੇ ਤੇਰੇ ਮਨ ਦੇ ਵਿੱਚ ਵੀ ਵਹਿਮ ਨਾ ਰਹਿ ਜੇ ਵੀ ਮੇਰੇ ਕੋਲ ਸਵਾਲ ਪੁੱਛਿਆ ਨਹੀਂਗਾ।
ਹਾਂ ਹਾਂ।
ਸਵਾਲ ਇਹ ਹੈ, ਦੇਖੀ ਮੈਂ ਅਨੋਖੀ ਰਾਣੀ, ਪੂੰਛ ਨਾਲ ਉਹ ਪੀਂਦੀ ਪਾਣੀ।
ਸਮਰਸੀਬਲ ਹੈ ਬਬਲੂ ਯਾਰ।
ਨਾ, ਸਮਰਸੀਬਲ ਨਹੀਂ ਹੈ ਬਾਈ,
ਸਵਾਸੀ ਵਾਲ ਵੀ ਬਣਦੀ ਹੈ, ਉਹ ਵੀ ਬਣਦੀ ਹੈ, ਬੋਕੀ ਵੀ ਬਣਦੀ ਹੈ।
ਸਮਰਸੀਬਲ ਨਹੀਂ ਹੈਗਾ। ਨਾ ਨਾ, ਸਮਰਸੀਬਲ ਨਹੀਂ। ਫਿਰ ਫਿਰ ਹਰਦੀਪ ਬਾਈ, ਮੈਨੂੰ ਲੱਗਦਾ ਤੁਹਾਨੂੰ ਵੀ ਨਹੀਂ ਪਤਾ ਲੱਗਿਆ ਹਲੇ।
ਬਾਥਰੂਮ।
ਮੈਨੂੰ ਤਾਂ ਐਂ ਸੀ ਮੈਂ ਸੁ-
ਹਰਦੀਪ ਭਾਈ, ਤੁਹਾਡਾ ਸੀਨ ਹੈ, ਆ ਜਾਓ।
ਹਾਂ ਲਵਪ੍ਰੀਤ ਬਾਈ, ਇਹ ਸ- ਇਹ ਇਹਨਾਂ ਕੋਲੋਂ ਇੱਕ ਸਵਾਲ ਪੁੱਛਿਆ ਜੀ, ਇਹ ਸਾਰੇ ਫੇਲ ਹੋ ਗਏ ਜਿੰਨੇ ਵੀ ਆਪਣੇ ਆਰਟਿਸਟ ਨੇ। ਅਹ ਮਤਲਬ ਪਹਿਲਾਂ ਮੈਨੂੰ ਉਮੀਦ ਸੀ ਬਾਈ ਹਰਦੀਪ ਬਾਈ ਦੱਸ ਦੂਗਾ, ਤੇ ਹੁਣ ਮੈਂ ਸ- ਪੁੱਛਿਆ ਮੈਂ ਹੀ ਹੈਗਾ।
ਪੁੱਛਿਆ ਕਿਹਨੇ?
ਵਾਹ ਵਾਹ, ਇਹ ਪੁੱਛ ਰਿਹਾ।
ਮਤਲਬ ਇੱਕ ਬੁਝਾਰਤ ਹੈ ਬਾਈ, ਜੇ ਥੋੜਾ ਜਿਹਾ ਆਪਣਾ ਜ਼ੋਰ ਪਾਉਂਗੇ ਦਿਮਾਗ ਤੇ ਤਾਂ ਮੈਨੂੰ ਲੱਗਦਾ ਸ਼ਾਇਦ ਤੁਸੀਂ ਦੱਸ ਦੋਗੇ ਬਾਈ। ਅਹ ਸਵਾਲ ਇਹ ਹੈਗਾ, ਦੇਖੀ ਮੈਂ ਇੱਕ ਅਨੋਖੀ ਰਾਣੀ, ਪੂੰਛ ਨਾਲ ਉਹ ਪੀਂਦੀ ਪਾਣੀ।
ਪੂਛ ਨਾਲ?
ਹਾਂ, ਪੂੰਛ ਨਾਲ ਪੀਂਦੀ ਪਾਣੀ।
ਪੱਕਾ ਪੂਛ ਨਾਲ ਹੀ ਪੀਂਦੀ ਹੈ ਨਾ?
ਹਾਂ ਹਾਂ ਹਾਂ, ਨਾ ਨਲਕਾ ਵੀ ਨਹੀਂ।
ਨਲਕਾ ਤਾਂ ਨਹੀਂ ਹੈਗਾ?
ਜਾਨਵਰ ਨਹੀਂ ਹੈਗਾ ਬਾਈ ਕੋਈ।
ਪੂਛ ਨਾਲ
ਸੋ ਜਾਨਵਰ ਹੀ ਨਹੀਂ ਹੈਗਾ। ਉਸ- ਹੁਣ ਤੁਹਾਨੂੰ ਉਦਾਹਰਨ ਵੀ ਦੇ ਦੇਣਾ, ਚਲੋ ਵੈਸੇ ਤਾਂ ਤੁਸੀਂ ਸਾਰੇ ਦੱਸ ਹੀ ਦੋਗੇ, ਉਹ ਸਭ ਦੇ ਘਰਾਂ 'ਚ ਹੁੰਦਾ ਗਾ। ਜਿਵੇਂ ਅਹ, ਚਲੋ ਜਿਵੇਂ ਤਾਂ ਹਾਂ, ਮੈਂ ਮੰਮੀ ਕੋਲ ਵੀ ਪੁੱਛੀ, ਮੰਮੀ ਕਹਿੰਦੀ ਵੀ ਮੈਂ ਕਿਹਾ ਮੈਨੂੰ ਐ ਉਮੀਦ ਸੀ ਮੈਂ ਮੰਮੀ ਦੱਸ ਦੂਗੀ, ਤੇ ਮੈਡਮ ਨੂੰ ਵੀ ਪੁੱਛੀ, ਇਹ ਵੀ ਉਹ ਵੀ ਪੁਰਾਣੇ ਬਜ਼ੁਰਗ ਪਾਉਂਦੇ ਹੁੰਦੇ ਸੀਗੇ, ਮੇਰੀ ਨਾਨੀ ਸੁਣਾਇਆ ਕਰਦੀ ਸੀ।
ਨਹੀਂ ਦੱਸਣਾ ਨਹੀਂ, ਇੱਕ ਮਿੰਟ। ਪੂਛ ਨਾਲ ਉਹ ਪੀਂਦੀ ਪਾਣੀ।
ਮੇਰੇ ਅੱਜ ਊਈਂ ਯਾਦ ਆ ਗਿਆ। ਸਾਰੇ ਸਟਾਈਲ ਹੋ ਗਏ, ਕੀ ਗੱਲ?
ਪੂਛ ਨਾਲ ਪਾਣੀ ਕਿਹੜੀ ਚੀਜ਼ ਪੀ ਸਕਦੀ ਹੈ ਘਰੇ?
ਸੋਚਣ 'ਚ ਪੈ ਗਏ ਸਾਰੇ ਟੂੰ।
ਕੁਛ ਕੁ ਟਾਈਮ ਚਾਹੀਦਾ ਸੋਚਣ ਨੂੰ।
ਚਲੋ ਆਪਾਂ ਤੁਹਾਨੂੰ ਸਮਾਂ ਦਿੱਤਾ, ਸਮਾਂ।
ਬ੍ਰੇਕ ਤੋਂ ਬਾਅਦ। ਹਾਂ, ਬ੍ਰੇਕ ਤੋਂ ਬਾਅਦ ਦੱਸਦੇ ਆ, ਦਿਮਾਗ ਤੇ ਥੋੜਾ ਬਰਡਨ ਦੇਣਾ ਪਊਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਓਏ ਐਂ ਕਰ,
ਟੂੰ। ਆ ਬੈਠੀ ਹੈ ਵਿਚਾਰੀ ਵੇਟ 'ਚ, ਇਹ ਸਾਡੇ ਇੰਤਜ਼ਾਰ 'ਚ ਬੈਠੀ ਹੈ ਸਾਡਾ ਸੀਨ।
ਐਂ ਕਰ, ਓਏ ਇੱਕ ਮੇਰਾ ਕ੍ਰਾਸ ਹੀ ਲਾ ਦੇ ਇੱਥੇ ਦੇਖੀ। ਇਹ ਬੈਠੀ ਹੋਈ ਹੈ, ਇਹ ਬੈਠੀ ਹੈ ਨਾ, ਮੇਰਾ ਤਾਂ ਇਧਰ
ਅੱਛਾ ਜੀ,
ਮੈਂ ਉਰੇ ਬੈਠੀ ਆ,
ਕਰੋ।
ਪੂਰੀ ਨੇ ਅੰਦਰ ਬੈਠੀ ਹੈ ਜੀ।
ਮੈਂ ਉਰੇ ਕਿਵੇਂ ਬੈਠੀ?
ਮੈਂ ਹੁਣ ਬਹਾਲ ਜੀ, ਮੈਂ ਘਰੇ ਜਾਊਂਗਾ ਨਾ, ਹੁਣ ਮੈਂ ਘਰੇ ਜਾਣਾਗਾ।
ਉੱਥੇ ਬਹਿ ਜਾ ਧੜੀ। ਅੱਛਾ।
ਘਰੇ ਜਾਣ ਤੋਂ ਬਾਅਦ ਇਹਨੂੰ ਮੈਂ ਦੱਸੂਗਾ ਇਹਨੂੰ ਵੀ ਜੋ ਮੈਂ ਸੀਨ ਕਰਿਆ ਆਹ ਹਾਂ ਮਤਲਬ ਅੱਛਾ, ਤੇ ਉਸ ਤੋਂ ਬਾਅਦ ਮੈਂ ਇਹਨੂੰ ਸੀਨ ਦੱਸੂਗਾ। ਤੇ ਚੱਲ ਹੁਣ ਤੂੰ ਤੇਰਾ ਵੇਟ ਇੰਤਜ਼ਾਰ ਤੇਰਾ ਘੜੀਆਂ ਖਤਮ ਹੋਈਆਂ, ਚੱਲ ਹੁਣ ਅੰਦਰ ਚੱਲ, ਆਪਾਂ ਅੰਦਰ ਜਾ ਕੇ ਸੀਨ ਕਰਦੇ ਹਾਂ। ਚੱਲ ਕੁੜੀਏ ਭੱਜ ਲੈ। ਹੁਣ ਤਾਂ ਨਹੀਂ ਕੋਈ ਮਤਲਬ ਕੋਈ ਅੱਖਾਂ ਦੁਖਦੀਆਂ?
ਠੀਕ ਹੈ, ਠੀਕ ਹੈ।
ਹਾਂ, ਦੇਖੋ ਨਾ ਬਈ, ਇਹਦੀ ਅੱਖਾਂ ਦੁਖਣ ਲਾ ਦੂ, ਜਿਹਨੇ ਵੀ ਕੁੜੀ ਨੇ ਅੱਖਾਂ 'ਚ ਅੱਖਾਂ ਦੇਖ ਲਈਆਂ, ਅੱਖਾਂ ਦੁਖਣ ਲਾ ਦੂ।
ਇੱਕ ਨਾ ਇੱਕ ਬਿਮਾਰੀ ਹੋਈ ਰਹਿੰਦੀ ਹੈ, ਹੁਣ ਖੰਘ ਹੋ ਰਹੀ ਹੈ।
ਅੱਛਾ, ਇਹ ਬਿਮਾਰੀਆਂ ਦੀ ਬਿਮਾਰੀਆਂ ਦੇ ਜਿਵੇਂ ਕਹਿ ਦਈਏ ਬਿਮਾਰੀਆਂ ਦੀ ਫੈਕਟਰੀ ਆ ਇਹ, ਬਿਮਾਰੀਆਂ ਦੀ ਫੈਕਟਰੀ।
ਬਿਮਾਰੀਆਂ ਦਾ ਇਫੈਕਟ।
ਹਾਂ, ਕਿਸੇ ਵੀ ਪ੍ਰਕਾਰ ਦਾ ਰੋਗ।
ਹੁਣ ਖੰਘ ਹੋ ਗਈ।
ਖੰਘ ਹੋ ਗਈ, ਖੰਘ ਖੰਘ ਵਾਸਤੇ ਨੂੰ ਦਵਾਈ ਦੱਸੋ ਕਿ- ਕਿਹੜੀ ਪਿਲਾ ਦੀ ਇਹਨੂੰ? ਟੌਰੈਕਸ ਪਿਲਾ ਦੀ?
ਫਰੈਕਸ ਫਰੈਕਸ।
ਐਕਸ ਤਾਂ ਕਦੇ ਹੋਰ ਨਾ ਤੂੰ ਉਹ ਕਰਾ ਦੀ, ਇਹਦਾ ਨਾਮ ਹੀ ਨਾ ਲੈ।
ਪੀ ਕੇ ਨਹੀਂ ਸਕਦੀ ਹੈਗੀ ਮੈਂ, ਸ਼ੀਸ਼ੀ ਵਿੱਚ ਖਿੱਚ ਜਾਂਦੀ ਆ ਸਵੇਰੇ ਸਵੇਰੇ ਉੱਠਣ ਸਾਰ। ਹਾਂ, ਦਸ ਦਸ ਕੈਪਸੂਲ ਆ।
ਕਦੇ ਹੋਰ ਨਾ ਸਾਰਾ ਦਿਨ ਪਈ ਰਹਿੰਦੀ ਆ, ਤਾਂ ਹੀ ਤਾਂ ਸ਼ੂਟ ਤੇ ਪਈ ਰਹਿੰਦੀ ਆ। ਲੈ ਬਾਈ, ਬੰਦਿਆਂ ਵਰਗੇ ਕੁੜੀ ਤਾਂ। ਹਾਂਜੀ, ਆ ਜਾ ਜੱਸੀ।
ਮੱਥਾ ਟੇਕਦੀ ਆਂ ਅੰਮਾ ਜੀ।
ਜਿਉਂਦੀ ਵਸਦੀ ਰਹਿ। ਇੱਧਰ ਕਿੱਧਰ ਆਈਆਂ ਕੁੜੇ?
ਬਸ ਆ ਮਾੜਾ ਜਿਹਾ ਗਈ ਸੀਗੀ ਉੱਥੇ ਪਥਵਾੜੇ 'ਚ ਜਾ ਕੇ ਆਈ ਆਂ।
ਅੱਛਾ।
ਹਾਂ, ਹੋਰ ਪੋਤਨੋ ਕਿਵੇਂ ਆ, ਠੀਕ ਹੈ?
ਹਾਂ ਠੀਕ ਹੈ, ਚੰਗੀ ਹੈ। ਉਹ ਦੇਖ ਲੈ, ਮੈਂ ਹੁਣ ਕਿਹਾ ਟੂਮਾ ਲਾ ਦੇ, ਪੇਕੇ ਨੇ ਜਮਾ ਨਹੀਂ ਪਾਈਆਂ, ਇੱਕ ਚੀਜ਼ ਵੀ ਨਹੀਂ ਪਾਈ। ਘੱਟੋ ਘੱਟ ਕੋਈ ਮੁਰਕੀ ਪਾ ਦਿੰਦੇ ਕੰਨ, ਉਹ ਸੁੰਨੇ ਕੰਨ ਲਈ ਬੈਠੀ।
ਲੈ ਅੰਮਾ ਜੀ, ਤੁਸੀਂ ਤਾਂ ਉਹੀ ਗੱਲਾਂ ਕਰਨ ਲੱਗ ਗਏ, ਜਦ ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਵੀ ਸਾਡੇ ਕੋਲ ਕੱਲੀ ਕੁੜੀ ਆ ਦੇਣ ਨੂੰ। ਚੱਲ ਕੁੜੀ ਤਾਂ ਬਥੇਰੀ ਸੋਹਣੀ ਸੁਨੱਖੀ ਆ, ਕਹਿੰਦਾ ਨਾ ਚੰਦ ਵਰਗੀ ਨੂੰਹ ਪੋਤ ਨੂੰਹ ਆ ਤੇਰੀ।
ਨੀ ਸੋਹਣੀ ਦਾ ਰੂਪ ਚੱਟਣਾ ਹੈ? ਕੌੜ ਤੂੰ ਥੋੜੇ ਪਏ ਨੇ ਬਾਣਾ ਚ ਸੋਹਣੇ, ਕੋਈ ਗੁਣ ਵੀ ਹੋਣੇ ਚਾਹੀਦੇ ਨੇ ਬੰਦੇ ਚ।
ਤੂੰ ਤਾਂ ਗੁੱਸਾ ਹੀ ਬਹੁਤ ਭਰੀ ਫਿਰਦੀ ਆ ਮਨ 'ਚ।
ਗੁੱਸਾ ਨਹੀਂ ਅੜੀਏ, ਚੱਲ ਤੈਨੂੰ ਵੀ ਤਾਂ ਛਾਂਪ ਪਾਈ ਐ ਅਸੀਂ, ਕਿਵੇਂ ਚਮਕਾਈ ਫਿਰਦੀ ਐ ਹੁਣ।
ਅੱਛਾ, ਹੁਣ ਤੇਰੀ ਛਾਂਪ ਤੇ ਵੀ ਨਿਗਾਹ ਚੱਲ ਗਈ। ਛਾਂਪ ਤਾਂ ਮੈਂ ਹਰੇ ਹਰੇਕ ਤੋਂ ਹੀ ਖੜ ਜਾ ਫੰਬਲ।
ਮਾਮਾ ਜੀ, ਤੁਸੀਂ ਤਾਂ ਕਹਤਾ ਵੀ ਨਾ ਆਇਓ, ਪਰ ਸਾਨੂੰ ਇਹ ਤਾਂ ਦੱਸ ਦਿਓ ਵੀ ਅਸੀਂ ਲਵਪ੍ਰੀਤ ਭਾਬੀ ਨੂੰ ਭੁੱਲੀਏ ਕਿਵੇਂ?
ਉਹ ਭਾਈ, ਤੂੰ ਫੇਰ ਭਾਬੀ ਕਹੀ ਜਾਂਦੀ ਐ। ਉਹ ਹੁਣ ਕਾਹਦਾ ਰਿਸ਼ਤਾ ਰਹਿ ਗਿਆ ਤੁਹਾਡਾ? ਜਦੋਂ ਰਿਸ਼ਤਾ ਹੀ ਟੁੱਟ ਗਿਆ ਤੇ ਫਿਰ ਭਾਬੀ ਕਾਹਦੀ ਰਹਿ ਗਈ ਤੁਹਾਡੀ ਉਹ?
ਮਾਮਾ ਜੀ, ਤੁਸੀਂ ਤਾਂ ਸਾਰੀ ਸਜ਼ਾ ਸਾਨੂੰ ਹੀ ਦੇਈ ਜਾਂਦੇ ਹੋ, ਅਸੀਂ ਤਾਂ ਭਾਬੀ ਦਾ ਕੁਛ ਮਾੜਾ ਨਹੀਂ ਕੀਤਾ।
ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਮਾੜਾ ਕੀਤਾ ਹੈ, ਪਰ ਮੈਂ ਇਹ ਵੀ ਨਹੀਂ ਚਾਹੁੰਦਾ ਵੀ ਤੁਸੀਂ ਬਾਰ-ਬਾਰ ਆਓ, ਗੱਲਾਂ ਫੇਰ ਉੱਥੇ ਜਾਣ। ਨਾਲੇ ਨਾ ਉਸ ਹਰਾਮ ਦੇ ਨੂੰ ਕਹਿ ਦੇ ਹੁਣ ਜਾ ਕੇ ਵੀ ਜੇ ਉਹਨੇ ਵਿਆਹ ਕਰਾਇਆ ਨਾ ਤਾਂ ਅਸੀਂ ਵੀ ਆਪਦੀ ਕੁੜੀ ਵਾਸਤੇ ਮੁੰਡਾ ਲੱਭ ਲਿਆ।
ਚੱਲ ਮਾਂ ਚੱਲੀਏ।
ਵੱਜ ਗਈ ਮਜ਼ਾਲੀ। ਉਹ ਚੱਲ ਮਨਜੀਤ ਚੱਲੀਏ ਜਰਾ, ਬੇਬੇ ਨੇ ਤਾਂ ਨਹੀਂ ਹਟਣਾ ਨਹੀਂ। ਚੰਗਾ ਬੇਬੇ, ਅਸੀਂ ਜਾਂਦੇ ਹਾਂ, ਤੂੰ ਘਰ ਬਾਰ ਸਾਂਭ ਲੈ। ਚੰਗਾ
ਬੇ ਵਗ ਜਾ ਵਗ ਜਾ, ਦਾਦੇ ਮੰਗਾਉਣੇ ਉਹ ਮੈਨੂੰ ਐਂ ਬੋਲਦਾ।
ਚੰਗਾ ਬੇਬੇ, ਜਾਨੀ ਆ ਮੈਂ ਤਾਂ।
ਚੰਗਾ ਪੁੱਤ।
ਹਾਂ, ਤੂੰ ਬਹਿ ਜਾ ਘਰ ਤੇ ਕੁੰਡਲੀ ਮਾਰ ਕੇ। ਚੰਗਾ।
ਬੈਠਣੀ ਪਊ।
ਹਾਂ ਚੰਗਾ ਭਾਬੀ, ਗੁੱਸਾ ਨਾ ਕਰਿਆ।
ਹਾਂ। ਚੰਗਾ।
ਨਾ ਮੈਂ ਤਾਂ ਗੁੱਸਾ ਕਰਦੀ ਨੀ, ਤੈਨੂੰ ਪਤਾ ਹੀ ਹੈ। ਚੰਗਾ ਫਿਰ ਗੇੜਾ ਛੇਤੀ ਮਾਰੀ। ਚੰਗਾ।
ਹਾਂ ਕੋਈ ਨੀ।
ਚੱਲ ਵੀ ਠੀਕ ਹੈ। ਚੰਗਾ ਭਾਈ, ਸਤਿ ਸ਼੍ਰੀ ਅਕਾਲ।
ਆ ਜਾਓ ਭਾਈ, ਮੁੰਡੇ ਲੈ ਕੇ ਆ ਜੀ ਬਹੂ ਨੂੰ। ਚੰਗਾ।
ਹਾਂ ਹਾਂ ਭੂਆ, ਮਾਰਾਂ ਗੇੜਾ ਸੀ।
ਹਾਂ ਚੱਲ ਚੰਗਾ, ਆ ਜਾਓ ਹੁਣ।
ਚੁੱਪ ਕਰਕੇ ਬੇਬੇ ਤੋਂ।
ਆ ਜਾਓ ਆ ਜਾਓ ਤੁਸੀਂ।
ਇੰਨਾ ਸਸਤਾ ਪੈਟਰੋਲ ਨਹੀਂ ਹੈਗਾ ਵੀ ਤੇਰੇ ਕੋਲ ਗੇੜਾ ਮਾਰਿਆ ਆਉਣਗੇ।
ਚੱਲ ਕੋਈ ਨਾ ਬੇਬੇ, ਰਿਸ਼ਤਾ ਹੁਣ ਜਾਣਾ ਆਉਣੀ ਐ।
ਆਏ ਗਏ ਨੂੰ ਤਾਂ ਦੇਖ ਲਿਆ ਕਰ, ਸਾਹਮਣੇ ਕਿਉਂ ਪੜਦੀ ਹੁੰਨੀ? ਚਲੂ ਤਾਂ ਮੈਂ ਤੇਰੀਆਂ ਸਾਰੀਆਂ ਚੱਲਦੀ ਆਂ।
ਲਓ ਜੀ ਦੋਸਤੋ, ਇਹ ਸਵਾਲ ਦਾ ਜਵਾਬ ਸਾਡੇ ਡੀਓਪੀ ਨੰਨੂ ਬਖਸ਼ੀ ਨੇ ਦੱਸਿਆ ਜੀ। ਅਮਨ ਕੈਂਥ, ਓਕੇ, ਅਮਨ ਕੈਂਥ। ਦੀਵਾ ਦੱਸਿਆ, ਦੀਵਾ, ਕਿਉਂਕਿ ਪੂੰਛ ਨਾਲ ਦੋ ਨਹੀਂ ਪੀਂਦੀ ਤੇਲ ਫੇਰ। ਸਹੀ ਹੈ ਨਾ ਬਾਈ? ਕਰੈਕਟ। ਹੁਣ ਦੱਸੋ ਬਈ, ਸਮਰਸੀਬਲ ਕਹਿੰਦੇ ਜਾਂ ਮੋਟਰ ਕਹਿੰਦੇ ਸੀ, ਉਹ ਦੱਸੋ ਹਰਦੀਪ ਬਾਈ ਜੀ।
ਅਸੀਂ ਪਾਣੀ ਕਿਹਾ ਸੀ, ਉਹ ਤੇਲ ਹੁੰਦਾ।
ਹਾਂ ਦੇਖੋ, ਪਾਣੀ ਬਾਜ਼ਾਰ ਤੋਂ ਬਾਜ਼ਾਰ ਤੋਂ ਹੁੰਦੀ ਹੈ। ਸੋ ਨੰਨੂ ਜੀ, thank you.
ਸਤਿ ਸ਼੍ਰੀ ਅਕਾਲ ਜੀ।
ਹਰਦੀਪ ਨੂੰ ਬਾਬਾ ਨੇ ਦੱਸਤਾ।
ਬਾਕੀ ਸਾਰੇ ਡੱਲ ਦਿਮਾਗੀ ਨੇ ਦੇਖ ਲਿਆ।
ਮੈਨੂੰ ਤਾਂ ਦਿਮਾਗ ਤੇਜ਼ ਹੈ।
ਇਹ ਕਹਿੰਦਾ ਵੀ ਉਹ ਮੇਰੀ ਭੈਣ ਤੇਰਾ ਵਿਆਹ ਮੈਂ ਉਹਦੇ ਨਾਲ ਕਰਾਊਂਗਾ, ਜਿਹੜਾ ਮਰਜ਼ੀ ਆਏ ਬੰਦਾ, ਭਾਵੇਂ ਬੁੜੀ, ਮੈਂ ਗੱਲ ਕੱਟ ਦੂੰ।
ਆਹ ਡੱਲ ਦਿਮਾਗੀ ਹਾਲੇ ਤੱਕ ਮੋਬਾਈਲ ਤੇ ਸਰਚ